ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Sahil Sounds ਤੇ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਦਾ ਆਪਣਾ Topic ਹੈ ਫਿਲਮ ਸੰਗੀਤ ਵਿੱਚ ਸ਼ਾਸਤਰੀ ਸੰਗੀਤ ਦਾ ਯੋਗਦਾਨ। ਸੋ ਦੋਸਤੋ, ਇਹ ਜਿਹੜਾ Topic ਹੈ, ਇਹ ਸੰਗੀਤ ਰੂਪ ਜਿਹੜੀ ਬੁੱਕ ਹੈ ਉਸ ਦੇ ਵਿੱਚ ਨਹੀਂ ਹੈ, ਤੇ ਇਸ ਲਈ ਇਹ Topic ਨੂੰ ਦੋ ਤਿੰਨ ਬੁੱਕ ਜਿਹੜੀਆਂ ਕੰਸਲਟ ਕਰਕੇ ਤਿਆਰ ਕੀਤਾ। ਤੇ ਚਲੋ ਬਿਨਾਂ ਦੇਰੀ ਤੋਂ ਆਪਾਂ ਸ਼ੁਰੂ ਕਰਦੇ ਹਾਂ। ਫਿਲਮ ਸੰਗੀਤ ਵਿੱਚ ਸ਼ਾਸਤਰੀ ਸੰਗੀਤ ਦਾ ਯੋਗਦਾਨ। ਹਿੰਦੁਸਤਾਨੀ ਸੰਗੀਤ ਦੀਆਂ ਦੋ ਮੁੱਖ ਕਿਸਮਾਂ ਹਨ, ਕਲਾਸੀਕਲ ਸੰਗੀਤ ਅਤੇ ਭਾਵਨਾਤਮਕ ਸੰਗੀਤ। ਆਮ ਤੌਰ 'ਤੇ ਸ਼ਾਸਤਰੀ ਸੰਗੀਤ ਉਸ ਨੂੰ ਕਿਹਾ ਜਾਂਦਾ ਹੈ ਜੋ ਸ਼ਾਸਤਰਾਂ ਦੇ ਨਿਯਮਾਂ ਅਨੁਸਾਰ ਪੇਸ਼ ਕੀਤਾ ਜਾਵੇ। ਹਾਂਜੀ, ਇਹਦਾ ਤੁਹਾਨੂੰ ਪਤਾ ਹੀ ਹੋਵੇਗਾ ਕਿ ਸ਼ਾਸਤਰੀ ਸੰਗੀਤ ਜੋ ਸ਼ਾਸਤਰ ਵਿੱਚ ਜਾਂ ਨਿਯਮਾਂ ਵਿੱਚ ਜਿਹੜਾ ਬੰਨਿਆ ਹੋਵੇ ਉਸ ਨੂੰ ਕੀ ਕਿਹਾ ਜਾਂਦਾ ਹੈ? ਸ਼ਾਸਤਰੀ ਸੰਗੀਤ। ਅਤੇ ਭਾਵਨਾਤਮਕ ਸੰਗੀਤ ਉਸ ਨੂੰ ਕਿਹਾ ਜਾਂਦਾ ਹੈ ਜਿਸ ਨੂੰ ਕੋਈ ਵੀ ਵਿਅਕਤੀ ਕੁਦਰਤੀ ਤੌਰ 'ਤੇ ਗਾ ਸਕਦਾ ਹੈ, ਭਾਵ ਕਿ ਜਿਹਦੇ ਵਿੱਚ ਕੋਈ ਜ਼ਿਆਦਾ ਕਠੋਰ ਨਿਯਮ ਨਹੀਂ ਹੁੰਦੇ। ਦੋਵਾਂ ਵਿੱਚ ਫਰਕ ਸਿਰਫ ਇਹ ਹੈ ਕਿ ਸ਼ਾਸਤਰੀ ਸੰਗੀਤ ਨੇ ਵੱਖ-ਵੱਖ ਰਾਗਾਂ ਅਤੇ ਰਾਗਣੀਆਂ ਦੇ ਵਿਸਤ੍ਰਿਤ ਪਹਿਰਾਵੇ ਨੂੰ ਪਹਿਨਿਆ ਹੋਇਆ ਹੈ ਅਤੇ ਭਾਵ ਸੰਗੀਤ ਕੇਵਲ ਧੁਨੀ ਅਤੇ ਤਾਲ ਦੀ ਮਦਦ ਨਾਲ ਮਜ਼ੇਦਾਰ ਢੰਗ ਨਾਲ ਖੁੱਲ੍ਹ ਕੇ ਘੁੰਮ ਰਿਹਾ ਹੈ। ਹਾਂਜੀ, ਹੁਣ ਕਲਾਸੀਕਲ ਅਤੇ ਜਿਹੜਾ ਭਾਵ ਸੰਗੀਤ ਹੈ, ਇਹ 'ਚ ਫਰਕ ਇਹੀ ਹੈ ਕਿ ਜਿਹੜਾ ਕਲਾਸੀਕਲ ਸੰਗੀਤ ਆ ਉਹਦੇ ਵਿੱਚ ਕਠੋਰ ਕੁਝ ਨਿਯਮ ਹੈ, ਕੁਝ ਸ਼ਾਸਤਰ ਹੈ ਜਿਹਦੇ ਅਧੀਨ ਹੀ ਉਹਨਾਂ ਦੇ ਅੰਦਰ ਰਹਿ ਕੇ ਹੀ ਆਪਾਂ ਨੂੰ ਗਾਇਨ ਕਰਨਾ ਪੈਂਦਾ। ਪਰ ਜਿਹੜਾ ਭਾਵ ਸੰਗੀਤ ਆ ਇਹਦੇ ਵਿੱਚ ਪੂਰੀ ਖੁੱਲ੍ਹੀ ਛੋਟ ਹੁੰਦੀ ਹੈ, ਠੀਕ ਹੈ, ਕੋਈ ਇਹਦੇ ਨਿਯਮ ਨਹੀਂ ਹੁੰਦੇ, ਇਸ ਨੂੰ ਕੋਈ ਵੀ ਆਮ ਵਿਅਕਤੀ ਵੀ ਗਾ ਸਕਦਾ। ਜਦ ਕਿ ਸ਼ਾਸਤਰੀ ਸੰਗੀਤ ਗਾਉਣ ਲਈ ਪ੍ਰੋਪਰ ਉਸਨੂੰ ਸਿੱਖਣਾ ਪੈਂਦਾ ਹੈ, ਕੋਈ ਆਮ ਬੰਦਾ ਨਹੀਂ ਗਾ ਸਕਦਾ, ਉਹਦੀ ਸਾਲਾਂ ਬੱਧੀ ਮਿਹਨਤ ਕਰਨੀ ਪੈਂਦੀ, ਉਸ ਤੋਂ ਬਾਅਦ ਹੀ ਕੋਈ ਜਿਹੜਾ ਗਾਇਕ ਸ਼ਾਸਤਰੀ ਸੰਗੀਤ ਗਾ ਸਕਦਾ। ਹਾਂਜੀ, ਅੱਗੇ ਪੜ੍ਹਦੇ ਹਾਂ। ਭਾਵ ਸੰਗੀਤ ਨੂੰ ਤਿੰਨ ਮੁੱਖ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ। ਹਾਂਜੀ, ਹੁਣ ਭਾਵ ਸੰਗੀਤ ਦੀ ਗੱਲ ਹੈ, ਕਹਿੰਦੇ ਭਾਵ ਸੰਗੀਤ ਨੂੰ ਤਿੰਨ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ। ਪਹਿਲਾ ਆਪਣਾ ਹੈਗਾ ਫਿਲਮ ਸੰਗੀਤ, ਜਿਹੜਾ ਆਪਣਾ ਮੇਨ Topic ਹੈ। ਉਸ ਤੋਂ ਬਾਅਦ ਦੂਸਰੇ ਨੰਬਰ 'ਤੇ ਲੋਕ ਸੰਗੀਤ, ਤੀਸਰਾ ਭਗਤੀ ਸੰਗੀਤ। ਹਾਂਜੀ, ਆਪਣਾ Topic ਫਿਲਮ ਸੰਗੀਤ ਨਾਲ ਸੰਬੰਧਿਤ ਹੈ, ਤਾਂ ਆਪਾਂ ਇਹਨਾਂ ਤਿੰਨਾਂ ਵਿੱਚੋਂ ਅੱਜ ਫਿਲਮ ਸੰਗੀਤ ਬਾਰੇ ਪੜ੍ਹਾਂਗੇ। ਫਿਲਮ ਸੰਗੀਤ ਜਾਂ ਫਿਲਮੀ ਸੰਗੀਤ ਦਾ ਸੁਨਹਿਰੀ ਯੁੱਗ, ਜਿਸ ਨੂੰ ਅੱਜ ਅਸੀਂ ਬਾਲੀਵੁੱਡ ਸੰਗੀਤ ਵਜੋਂ ਜਾਣਦੇ ਹਾਂ, ਲਗਭਗ 8 ਦਹਾਕੇ ਪਹਿਲਾਂ ਉਦੋਂ ਸ਼ੁਰੂ ਹੋਇਆ ਜਦੋਂ ਭਾਰਤੀ ਸਿਨੇਮਾ ਸੰਗੀਤ ਦੀ ਪਹਿਲੀ ਫਿਲਮ ਆਲਮ ਆਰਾ 1931 ਵਿੱਚ ਸਾਡੇ ਸਾਹਮਣੇ ਆਈ। ਹਾਂਜੀ, ਕਹਿੰਦੇ ਜਿਹੜਾ ਬਾਲੀਵੁੱਡ ਸੰਗੀਤ ਹੈ ਇਹ ਸਭ ਤੋਂ ਪਹਿਲਾਂ ਉਦੋਂ ਸ਼ੁਰੂ ਹੋਇਆ ਜਦੋਂ ਭਾਰਤੀ ਸਿਨੇਮਾ ਦੀ ਤੋਂ ਪਹਿਲੀ ਫਿਲਮ ਆਈ ਸੀ ਆਲਮ ਆਰਾ 1931 ਵਿੱਚ। ਹਾਂਜੀ, ਇੱਦਾਂ ਦੀਆਂ ਜਿਹੜੀਆਂ ਸ਼ੋਰਟ ਨੋਟ ਆ, ਇਹਨਾਂ ਤੁਸੀਂ ਨੋਟ ਕਰ ਲਿਆ ਕਰੋ ਕਾਪੀ 'ਤੇ, ਵੈਸੇ ਤਾਂ ਮੈਂ ਹਾਈਲਾਈਟ ਕੀਤੇ ਹੋਏ, ਪਰ ਫਿਰ ਵੀ ਕਹਿੰਦੇ ਜਿਹੜੀ ਭਾਰਤੀ ਸਿਨੇਮਾ ਦੀ ਪਹਿਲੀ ਜਿਹੜੀ ਸੰਗੀਤਕ ਫਿਲਮ ਹੈ ਉਹ ਕਿਹੜੀ ਸੀ? ਆਲਮ ਆਰਾ, ਜਿਹੜੀ ਕਿ 1931 ਵਿੱਚ ਰਿਲੀਜ਼ ਹੋਈ ਸੀ।
ਇਸ ਤੋਂ ਪਹਿਲਾਂ ਭਾਰਤੀ ਸਿਨੇਮਾ ਵਿੱਚ ਮੂਕ ਫਿਲਮਾਂ ਹੁੰਦੀਆਂ ਸਨ। ਮੂਕ ਫਿਲਮਾਂ ਦੀ ਸਕਰੀਨਿੰਗ ਦੌਰਾਨ ਇੱਕ ਵਿਅਕਤੀ ਸਮਝਾਉਂਦਾ ਸੀ ਕਿ ਸੀਨ ਵਿੱਚ ਇੱਕ ਖਾਸ ਚੀਜ਼ ਦਿਖਾਈ ਜਾ ਰਹੀ ਹੈ। ਇੱਕ ਹਾਰਮੋਨੀਅਮ ਵਾਦਕ ਅਤੇ ਇੱਕ ਤਬਲਾ ਵਾਦਕ ਲੋਕਾਂ ਦੇ ਮਨੋਰੰਜਨ ਲਈ ਰਹਿੰਦਾ ਸੀ। ਉਹ ਸੀਨ ਦੇ ਭਾਵ ਅਨੁਸਾਰ ਵਾਦਨ ਕਰਕੇ ਬੈਕਗਰਾਊਂਡ ਸੰਗੀਤ ਦੀ ਕਮੀ ਪੂਰੀ ਕਰਦਾ ਸੀ। ਹਾਂਜੀ, ਕਹਿੰਦੇ ਸਭ ਤੋਂ ਪਹਿਲਾਂ ਜਿਹੜੀਆਂ ਫਿਲਮਾਂ ਸ਼ੁਰੂ ਹੋਈਆਂ, ਉਹ ਹੋਈਆਂ ਮੂਕ ਫਿਲਮਾਂ। ਮੂਕ ਫਿਲਮਾਂ ਹੁੰਦੀਆਂ ਮਤਲਬ ਜਿਨ੍ਹਾਂ 'ਚ ਆਵਾਜ਼ ਨਹੀਂ ਹੁੰਦੀ, ਕੋਈ ਸੰਗੀਤ ਨਹੀਂ ਹੁੰਦਾ। ਉਹਨਾਂ ਦੀ ਇੱਕ ਸਕਰੀਨਿੰਗ ਚੱਲਦੀ ਰਹਿੰਦੀ ਹੈ, ਉੱਥੇ ਇੱਕ ਵਿਅਕਤੀ ਖੜ੍ਹਾ ਹੁੰਦਾ ਜਿਹੜਾ ਆਡੀਅੰਸ ਨੂੰ ਸਮਝਾਉਂਦਾ ਕਿ ਸੀਨ ਦੇ ਵਿੱਚ ਕੀ ਚੱਲ ਰਿਹਾ। ਅਤੇ ਉਸ ਤੋਂ ਬਾਅਦ ਹੀ ਇੱਕ ਹਾਰਮੋਨੀਅਮ ਵਾਦਕ ਅਤੇ ਇੱਕ ਤਬਲਾ ਵਾਦਕ ਮੌਕੇ 'ਤੇ ਉੱਥੇ ਹੁੰਦੇ ਸੀ, ਜੋ ਕਿ ਬੈਕਗਰਾਊਂਡ ਜਿਹੜਾ ਮਿਊਜ਼ਿਕ ਆ ਜਾਂ ਬੈਕਗਰਾਊਂਡ ਸੰਗੀਤ ਦਾ ਜਿਹੜਾ ਕੰਮ ਆ ਉਹ ਕਰਦੇ ਸੀਗੇ। ਹਾਂਜੀ, ਅੱਗੇ ਪੜ੍ਹਦੇ ਹਾਂ। ਸ਼ੁਰੂ ਵਿੱਚ ਸਿਰਫ ਭਾਰਤੀ ਸ਼ਾਸਤਰੀ ਸੰਗੀਤਕਾਰ ਜਾਂ ਕੁਝ ਘਰਾਣੇ ਦੇ ਗਾਇਕ ਹੀ ਫਿਲਮ ਸੰਗੀਤ ਦੀ ਰਚਨਾ ਕਰਦੇ ਸਨ। ਇਹੀ ਕਾਰਨ ਸੀ ਕਿ ਸ਼ਾਸਤਰੀ ਸੰਗੀਤ ਸ਼ੁਰੂ ਤੋਂ ਹੀ ਸਿਨੇਮਾ ਸੰਗੀਤ ਨੂੰ ਖੂਬਸੂਰਤ ਬਣਾਉਂਦਾ ਰਿਹਾ ਹੈ। ਹਾਂਜੀ, ਕਹਿੰਦੇ ਜਦੋਂ ਫਿਲਮਾਂ ਸ਼ੁਰੂ 'ਚ ਚੱਲੀਆਂ, ਉਦੋਂ ਮਿਊਜ਼ਿਕ ਜਿਹੜੇ ਉਹੀ ਬੰਦੇ ਕਰਦੇ ਸੀ ਜਿਹੜੇ ਜ਼ਿਆਦਾਤਰ ਸ਼ਾਸਤਰੀ ਗਾਇਕ ਸੀਗੇ ਜਾਂ ਸ਼ਾਸਤਰੀ ਸੰਗੀਤਕਾਰ ਸੀਗੇ। ਉਹੀ ਫਿਲਮ ਦਾ ਸੰਗੀਤ ਕਰਦੇ ਸੀ, ਉਹੀ ਉਹਦੇ ਵਿੱਚ ਗਾਉਂਦੇ ਸੀਗੇ। ਅਤੇ ਕਹਿੰਦੇ ਸਾਰੇ ਸੰਗੀਤ ਨਿਰਦੇਸ਼ਕਾਂ ਦੀਆਂ ਰਚਨਾਵਾਂ ਕੇਵਲ ਸ਼ਾਸਤਰੀ ਸੰਗੀਤ 'ਤੇ ਆਧਾਰਿਤ ਹੁੰਦੀਆਂ ਸੀ। ਹਾਂਜੀ, ਹੁਣ ਜਿਵੇਂ ਆਪਾਂ ਰਾਗ ਦੀਆਂ ਬੰਦਿਸ਼ਾਂ ਗਾਉਂਦੇ ਹਾਂ, ਲਗਭਗ ਜਿਹੜੇ ਆਪਾਂ ਪੁਰਾਣੇ ਗਾਣੇ ਸੁਣਦੇ ਹਾਂ ਨਾ, ਉਹ ਲਗਭਗ ਬੰਦਿਸ਼ਾਂ ਹੀ ਹੁੰਦੀਆਂ ਇੱਕ ਹਿਸਾਬ ਦੀਆਂ। ਬੰਦਿਸ਼ਾਂ ਨੂੰ ਹੀ ਐਜ਼ ਅ ਗਾਣਾ ਬਣਾ ਕੇ ਫਿਲਮ ਦੇ ਵਿੱਚ ਦਿਖਾਇਆ ਜਾਂਦਾ ਸੀ ਜਾਂ ਪੇਸ਼ ਕੀਤਾ ਜਾਂਦਾ ਸੀ। ਅੱਗੇ ਪੜ੍ਹਦੇ, 1931 ਤੋਂ 41 ਤੱਕ ਘਰਾਣੇਦਾਰ ਫਿਲਮੀ ਸੰਗੀਤ ਦੇ ਅਜਿਹੇ ਪ੍ਰਯੋਗ ਵੱਖ-ਵੱਖ ਰੰਗਾਂ ਵਿੱਚ ਜਾਰੀ ਹੈ। ਹਾਂਜੀ, ਕਹਿੰਦੇ 1931 ਤੋਂ ਲੈ ਕੇ 41 ਤੱਕ ਉਹਨਾਂ ਨੇ ਜਿਹੜੇ ਵੱਖ-ਵੱਖ ਐਕਸਪੈਰੀਮੈਂਟ ਕਰਕੇ ਵੱਖ-ਵੱਖ ਬੰਦਿਸ਼ਾਂ, ਵੱਖ-ਵੱਖ ਰਾਗ ਹੈ ਜਿਹੜੇ ਫਿਲਮ ਵਿੱਚ ਪੇਸ਼ ਕਰਕੇ ਲੋਕਾਂ ਦਾ ਮਨੋਰੰਜਨ ਕੀਤਾ। ਅੱਗੇ ਪੜ੍ਹਦੇ ਹਾਂ। ਆਲਮ ਆਰਾ ਫਿਲਮ ਤੋਂ ਬਾਅਦ ਫਿਲਮਾਂ 'ਚ ਡਾਂਸ ਦੀ ਵੀ ਪਰੰਪਰਾ ਜਾਰੀ ਰਹੀ। ਹਾਂਜੀ, ਫਿਲਮ ਦਾ ਆਲਮ ਆਰਾ ਕਹਿੰਦੇ ਫਿਲਮ ਤੋਂ ਬਾਅਦ ਉਸ ਜਿਹੜਾ ਨ੍ਰਿਤ ਸੀਗਾ, ਉਹ ਵੀ ਫਿਲਮਾਂ ਵਿੱਚ ਹੌਲੀ ਹੌਲੀ ਉਹਨਾਂ ਨੇ ਐਡ ਕਰਨਾ ਸ਼ੁਰੂ ਕੀਤਾ। ਉਸ ਸਮੇਂ ਸਾਰੇ ਕਲਾਕਾਰਾਂ ਨੂੰ ਖੁਦ ਗਾਉਣਾ ਪੈਂਦਾ ਸੀ। ਅਜਿਹੇ ਹੀਰੋ ਹੀਰੋਇਨਾਂ ਚਮਕਣ ਲੱਗੀਆਂ ਜੋ ਅਦਾਕਾਰੀ ਦੇ ਨਾਲ ਨਾਲ ਸੰਗੀਤ ਵਿੱਚ ਵੀ ਨਿਪੁੰਨ ਸਨ। ਹਾਂਜੀ, ਉਸ ਸਮੇਂ ਕੀ ਹੁੰਦਾ ਸੀ ਕਿ ਜੋ ਫਿਲਮ ਦੇ ਵਿੱਚ ਹੀਰੋਇਨ ਜਾਂ ਹੀਰੋ ਸੀਗਾ, ਜੋ ਐਕਟਿੰਗ ਕਰ ਰਿਹਾ ਸੀ, ਉਸਨੂੰ ਹੀ ਜਿਹੜੇ ਉਸਦੇ ਫਿਲਮ ਦੇ ਗਾਣੇ ਆ ਉਹ ਗਾਉਣੇ ਪੈਂਦੇ ਸੀ ਖੁਦ ਹੀ। ਕਹਿੰਦੇ ਉਸ ਟਾਈਮ ਦੇ ਜਿਹੜੇ ਹੀਰੋ ਹੀਰੋਇਨਾਂ ਸੀਗੀਆਂ, ਉਹ ਉਸ ਕਰਕੇ ਉਹਨਾਂ ਨੇ ਕਾਫੀ ਆਪਣਾ ਨਾਮ ਬਣਾ ਲਿਆ, ਕਿਉਂਕਿ ਉਹ ਐਕਟਿੰਗ ਵੀ ਬਖੂਬੀ ਕਰ ਲੈਂਦੀਆਂ ਸੀ ਅਤੇ ਸੰਗੀਤ ਵਿੱਚ ਵੀ ਨਿਪੁੰਨ ਸੀ। ਜਿਵੇਂ ਕਿ ਇਹਨਾਂ ਨੇ ਕੁਝ ਉਦਾਹਰਨਾਂ ਦਿੱਤੀਆਂ, ਜਿਵੇਂ ਕਿ ਅਸ਼ੋਕ ਕੁਮਾਰ, ਦੇਵੀ ਕਰਨੀ, ਖੁਰਸ਼ੀਦ, KCDE, Shahu Modak, Firoz Dastur, Noor Jahan, Suraiya, Sehgal ਆਦਿ। ਇਹ ਕੁਝ ਅਜਿਹੇ ਜਿਹੜੇ ਫਨਕਾਰ ਸੀਗੇ ਜਿਹੜੇ ਕਿ ਫਿਲਮ ਦੇ ਵਿੱਚ ਐਕਟਿੰਗ ਵੀ ਕਰ ਲੈਂਦੇ ਸੀਗੇ ਅਤੇ ਗਾ ਵੀ ਲੈਂਦੇ ਸੀ, ਮਤਲਬ ਗਾਇਨ ਦੇ ਵਿੱਚ ਵੀ ਪੂਰੇ ਨਿਪੁੰਨ ਸੀਗੇ। ਅਦਾਕਾਰੀ ਅਤੇ ਗਾਇਕੀ ਵਿੱਚ ਆਪਣੇ ਹੁਨਰ ਕਾਰਨ ਇਹਨਾਂ ਸਾਰੇ ਕਲਾਕਾਰਾਂ ਨੇ ਬਹੁਤ ਪ੍ਰਸਿੱਧੀ ਹਾਸਿਲ ਕੀਤੀ। ਹਾਂਜੀ, ਇਹਨਾਂ ਵਿੱਚੋਂ ਜਿਵੇਂ ਬਹੁਤ ਸਾਰੇ ਨਾਮ ਬਹੁਤ ਮਸ਼ਹੂਰ ਹੈ ਦੁਨੀਆ ਭਰ ਵਿੱਚ, ਨੂਰ ਜਹਾਂ, ਸੁਰੱਈਆ, ਫਿਰੋਜ਼ ਦਸਤੂਰ, ਸਹਿਗਲ ਸਾਹਿਬ, ਖੁਰਸ਼ੀਦ, ਅਸ਼ੋਕ ਕੁਮਾਰ ਜੀ।
ਹਾਂਜੀ, ਅੱਗੇ ਪੜ੍ਹਦੇ ਹਾਂ। ਜਦੋਂ ਗੱਲ ਕਰਨ ਵਾਲੀਆਂ ਫਿਲਮਾਂ ਦਾ ਦੌਰ ਸ਼ੁਰੂ ਹੋਇਆ ਤਾਂ ਕਹਾਣੀ, ਸੰਵਾਦ ਅਤੇ ਸੰਗੀਤ ਤਿੰਨੋਂ ਹੀ ਤਾਕਤਵਰ ਹੋਣ ਲੱਗ ਪਏ। ਫਿਲਮਾਂ ਦੁਆਰਾ ਲੋਕ ਸੰਗੀਤ ਅਤੇ ਸ਼ਾਸਤਰੀ ਸੰਗੀਤ ਦੇ ਵੱਖ-ਵੱਖ ਰੂਪ ਜੀਵਨ ਵਿੱਚ ਆਏ। ਜ਼ਿਆਦਾਤਰ ਫਿਲਮਾਂ ਵਿੱਚ ਗੀਤ ਸ਼ਾਸਤਰੀ ਸੰਗੀਤ 'ਤੇ ਆਧਾਰਿਤ ਸਨ। ਹਾਂਜੀ, ਕਹਿੰਦੇ ਜਦੋਂ ਫਿਲਮਾਂ ਹੌਲੀ ਹੌਲੀ ਸ਼ੁਰੂ ਹੋਈਆਂ ਆਉਣੀਆਂ ਵੀ ਫਿਲਮਾਂ ਵਿੱਚ ਗੱਲਬਾਤ ਹੋਣ ਲੱਗੀ। ਸਭ ਤੋਂ ਪਹਿਲਾਂ ਤੁਹਾਨੂੰ ਦੱਸਿਆ ਸੀ ਕਿ ਫਿਲਮਾਂ ਜਮਾਂ ਬਿਨਾਂ ਆਵਾਜ਼ ਤੋਂ ਹੁੰਦੀਆਂ ਸੀ, ਕਿਉਂਕਿ ਉਹਦੇ 'ਚ ਗੱਲਬਾਤ ਕਰਦੇ ਸੀ, ਉਹ ਵੀ ਕੁਝ ਨਹੀਂ ਸੁਣਾਈ ਦਿੰਦਾ ਸੀ, ਜਸਟ ਇੱਕ ਸਕਰੀਨ ਚੱਲਦੀ ਸੀ, ਜੋ ਉਹਦੇ ਵਿੱਚ ਐਕਟਿੰਗ ਹੁੰਦੀ ਸੀ ਉਹ ਐਕਟਿੰਗ ਕਰ ਰਹੇ ਹੁੰਦੇ ਸੀ ਕਿਰਦਾਰ। ਤਾਂ ਉਸ ਤੋਂ ਬਾਅਦ ਹੌਲੀ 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 ਜਿਵੇਂ ਜਿਵੇਂ ਡਿਵੈਲਪਮੈਂਟ ਹੋਈ ਗਈ, ਇੱਕ ਸਟੋਰੀ ਬਣ ਕੇ ਸਾਹਮਣੇ ਆਈ, ਫਿਲਮਾਂ 'ਚ ਜਿਹੜੇ ਡਾਇਲੋਗ ਐਡ ਹੋਏ, ਠੀਕ ਹੈ, ਵਾਰਤਾਲਾਪ ਐਡ ਹੋਈ, ਮਿਊਜ਼ਿਕ ਐਡ ਹੋਣ ਲੱਗਿਆ, ਤਾਂ ਉਦੋਂ ਕਹਿੰਦੇ ਫਿਲਮਾਂ ਦੇ ਦੁਆਰਾ ਲੋਕਾਂ ਨੂੰ ਉਹਨਾਂ ਦਾ ਲੋਕ ਸੰਗੀਤ ਅਤੇ ਜਿਹੜਾ ਸ਼ਾਸਤਰੀ ਸੰਗੀਤ ਸੀਗਾ, ਇਹਦੇ ਜਿਹੜੇ ਵੱਖ-ਵੱਖ ਰੂਪ ਹੈ, ਲੋਕਾਂ ਨੂੰ ਉਹ ਵੇਖਣ ਨੂੰ ਫਿਲਮਾਂ ਦੁਆਰਾ ਵੇਖਣ ਨੂੰ ਮਿਲੇ। ਅਤੇ ਕਹਿੰਦੇ ਉਸ ਵੇਲੇ ਵੀ ਜ਼ਿਆਦਾਤਰ ਫਿਲਮਾਂ ਵਿੱਚ ਜਿਹੜੇ ਸ਼ਾਸਤਰੀ ਸੰਗੀਤ 'ਤੇ ਹੀ ਆਧਾਰਿਤ ਜਿਹੜੇ ਗੀਤ ਆ ਜਾਂ ਬੰਦਿਸ਼ਾਂ, ਉਹ ਫਿਲਮ ਦੇ ਵਿੱਚ ਦਿਖਾਈਆਂ ਜਾਂਦੀਆਂ ਸੀ। ਅੱਗੇ ਪੜ੍ਹਦੇ ਹਾਂ। ਕੁਝ ਫਿਲਮਾਂ ਆਪਣੇ ਚੰਗੇ ਸੰਗੀਤ ਕਾਰਨ ਹੀ ਸਫਲ ਰਹੀਆਂ। ਹਾਂਜੀ, ਇੱਕ ਅਜਿਹੀ ਫਿਲਮ ਦੀ ਸਫਲਤਾ ਜਿਸ ਦੀ ਕਹਾਣੀ ਅਤੇ ਸੰਗੀਤ ਦੋਵੇਂ ਚੰਗੇ ਹਨ, ਉਸਨੇ ਨਵੇਂ ਪਹਿਲੂਆਂ ਨੂੰ ਛੋਹਿਆ। ਅੱਗੇ ਪੜ੍ਹਦੇ ਹਾਂ। ਸੰਗੀਤ ਤਿਆਰ ਕਰਨ ਵਾਲੇ ਸੰਗੀਤਕਾਰ ਵੀ ਵਧਣ ਲੱਗੇ। ਵੱਖ-ਵੱਖ ਸੂਬਿਆਂ ਤੋਂ ਫਿਲਮਾਂ ਲਈ ਆਏ ਸੰਗੀਤ ਨਿਰਦੇਸ਼ਕ ਸਾਰਿਆਂ ਨੇ ਆਪੋ ਆਪਣੇ ਪਰਿਵਾਰਾਂ, ਆਪਣੇ ਆਪਣੇ ਸੂਬੇ ਦੇ ਸੰਗੀਤ ਨਾਲ ਫਿਲਮੀ ਧੁਨਾਂ ਨੂੰ ਰੌਸ਼ਨ ਕੀਤਾ। ਹਾਂਜੀ, ਉਸ ਵੇਲੇ ਕਹਿੰਦੇ ਜਿਹੜੇ ਸੰਗੀਤ ਤਿਆਰ ਕਰਨ ਵਾਲੇ ਸੀਗੇ, ਸੰਗੀਤਕਾਰ ਜਿਹਨਾਂ ਨੂੰ ਆਪਾਂ ਵਾਗਿਆਕਾਰ ਵੀ ਕਹਿ ਦਿੰਦੇ ਹਾਂ, ਉਹ ਆਪਣੇ ਏਰੀਏ ਦੇ ਅਕੋਰਡਿੰਗ ਹੀ ਉੱਥੋਂ ਦਾ ਸੰਗੀਤ ਸੀ, ਉੱਥੋਂ ਦਾ ਮਿਊਜ਼ਿਕ ਸੀ ਜਿਹੜਾ, ਹੈ ਨਾ, ਉਹਨਾਂ ਨੂੰ ਯੂਜ਼ ਕਰਕੇ ਜਾਂ ਉਹਨੂੰ ਕਿਵੇਂ ਵੀ ਕਰਕੇ ਡਾਇਰੈਕਟ ਕਰਕੇ ਫਿਲਮਾਂ ਵਿੱਚ ਦਿਖਾਉਣ ਲੱਗੇ। ਜਿਵੇਂ ਆਪਣਾ ਪੰਜਾਬ ਹੈ, ਤਾਂ ਪੰਜਾਬ ਦੇ ਵਿੱਚ ਲੋਕ ਉਸ ਵੇਲੇ ਦੇ ਜਿਹੜਾ ਲੋਕ ਸੰਗੀਤ ਸੀਗਾ, ਉਸਨੂੰ ਉਹਨਾਂ ਨੇ ਫਿਲਮਾਂ ਦੇ ਵਿੱਚ ਦਿਖਾਉਣਾ ਸ਼ੁਰੂ ਕੀਤਾ। ਕਾਰਨ ਫਿਲਮੀ ਸੰਗੀਤ ਇੰਨਾ ਅਮੀਰ ਹੋ ਗਿਆ ਕਿ ਛੋਟੇ ਛੋਟੇ ਬੱਚੇ ਵੀ ਗੀਤਾਂ ਨੂੰ ਗਲੀਆਂ ਵਿੱਚ ਗਾਉਣ ਲੱਗ ਪਏ। HMV, Columbia, Hindustan ਅਤੇ ਯੰਗ ਇੰਡੀਆ ਕੰਪਨੀ ਦੇ ਡਿਸਕ ਰਿਕਾਰਡ ਲੱਖਾਂ ਵਿੱਚ ਵਿਕਣ ਲੱਗੇ। ਹਾਂਜੀ, ਉਸ ਵੇਲੇ ਦੀਆਂ ਕੁਝ ਇਹ ਕੰਪਨੀਆਂ ਜਿਹੜੀਆਂ ਮਿਊਜ਼ਿਕ ਦੇ ਜਿਹੜੇ ਹੁੰਦੇ ਆ ਆਪਣੇ ਗ੍ਰਾਮੋਫੋਨ, ਤੁਸੀਂ ਸੁਣਿਆ ਹੋਊਗਾ, ਜਿਹਦੇ 'ਚ ਵੱਡੇ ਵੱਡੇ ਇੱਕ ਕਾਲੇ ਰੰਗ ਦੇ ਤਵੇ ਹੁੰਦੇ ਸੀਗੇ, ਹੈ ਨਾ, ਜਿਨ੍ਹਾਂ ਵਿੱਚੋਂ ਸੰਗੀਤ ਚੱਲਦਾ ਸੀ। ਉਸ ਵੇਲੇ ਇਹ ਕੰਪਨੀਆਂ ਇਹ ਬਣਾਉਂਦੀਆਂ ਸੀਗੀਆਂ, ਰਿਕਾਰਡ ਬਣਾਉਂਦੀਆਂ ਸੀਗੀਆਂ। ਜਿਵੇਂ ਕਿਹੜੀ ਕਿਹੜੀ ਕੰਪਨੀ ਹੋ ਗਈ? HMV, Columbia, Hindustan ਅਤੇ ਯੰਗ ਇੰਡੀਆ ਕੰਪਨੀ। ਇਹਨਾਂ ਦੇ ਕਹਿੰਦੇ ਕਾਫੀ ਜਿਹੜੇ ਡਿਸਕ ਰਿਕਾਰਡ ਸੀਗੇ, ਉਹ ਲੱਖਾਂ ਵਿੱਚ ਵਿਕੇ ਉਸ ਟਾਈਮ। ਇਹ ਉਹ ਦੌਰ ਸੀ ਜਦੋਂ ਸ਼ਾਸਤਰੀ ਸੰਗੀਤ ਫਿਲਮੀ ਸੰਗੀਤ ਰਾਹੀਂ ਲੋਕਾਂ ਦੇ ਕੰਨਾਂ ਤੱਕ ਪਹੁੰਚ ਰਿਹਾ ਸੀ। Dhrupad, ਧਮਾਰ, ਤਰਾਨਾ, ਕਵਾਲੀ, ਗਜ਼ਲ, ਦਾਦਰਾ, ਭਜਨ ਅਤੇ ਲੋਕ ਗੀਤ ਫਿਲਮੀ ਦੁਨੀਆ ਵਿੱਚ ਆਏ ਅਤੇ ਅਜਿਹੇ ਬਣ ਗਏ ਕਿ ਲੋਕ ਉਹਨਾਂ ਨੂੰ ਸੁਣ ਕੇ ਰੋਮਾਂਚਿਤ ਹੋ ਉੱਠਦੇ। ਅੱਗੇ ਪੜ੍ਹਦੇ ਹਾਂ ਜੀ। ਗਾਇਕਾਂ ਦੇ ਨਾਲ ਨਾਲ ਸ਼ਾਸਤਰੀ ਸੰਗੀਤ ਦਾ ਗਿਆਨ ਰੱਖਣ ਵਾਲੇ ਸੰਗੀਤ ਨਿਰਦੇਸ਼ਕਾਂ ਦੀ ਦੁਨੀਆ ਵੀ ਫੈਲਣ ਲੱਗੀ, ਜਿਨ੍ਹਾਂ ਵਿੱਚ ਸਰਸਵਤੀ ਦੇਵੀ, ਗੁਲਾਮ ਮੁਹੰਮਦ, ਕ੍ਰਿਸ਼ਨ ਰਾਓ ਵਿਆਸ, ਨਿਸ਼ਾਦ ਅਲੀ, ਖੇਮਚੰਦ ਪ੍ਰਕਾਸ਼, SD Burman, Madan Mohan, OP Nayyar, Shankar Jaikishan, Kalyan ji, Anand ji, Laxmikant Pyare Lal, RD Burman, Hridaynath Mangeshkar, Hemant Kumar ਅਤੇ ਖਯਾਮ।
ਹਾਂਜੀ, ਉਸ ਵੇਲੇ ਜਿਹੜੇ ਸੀਗੇ ਸ਼ਾਸਤਰੀ ਸੰਗੀਤ, ਜਿਨ੍ਹਾਂ ਨੂੰ ਪੂਰੀ ਜਿਹੜੇ ਵਿਦਵਾਨ ਸੀਗੇ ਸ਼ਾਸਤਰੀ ਸੰਗੀਤ ਦੇ, ਉਹ ਵੀ ਸੰਗੀਤ ਜਿਹੜਾ ਨਿਰਦੇਸ਼ਕ ਦਾ ਕੰਮ ਆ ਜਿਹੜਾ ਕਰਨ ਲੱਗੇ। ਉਹਨਾਂ ਲਈ ਵੀ ਇੱਕ ਨਵੇਂ ਰਾਸਤੇ ਖੁੱਲ੍ਹੇ ਫਿਲਮਾਂ ਵਿੱਚ ਕੰਮ ਕਰਨ ਦਾ। ਉਹਨਾਂ ਨੂੰ ਅਵਸਰ ਉਹਨਾਂ ਦੇ ਸਾਹਮਣੇ ਆਏ, ਜਿਨ੍ਹਾਂ ਵਿੱਚ ਕੁਝ ਨਾਮ ਹੈ ਜਿਹੜੇ ਉਹ ਵਰਣਨਯੋਗ ਹੈ, ਜਿਨ੍ਹਾਂ ਨੇ ਆਪਣੇ ਸਮੇਂ ਵਿੱਚ ਹੀ ਫਿਲਮਾਂ ਦੇ ਵਿੱਚ ਮਤਲਬ ਬੈਸਟ ਜਿਹੜਾ ਮਿਊਜ਼ਿਕ ਆ ਉਹ ਦੇਣ ਦੀ ਕੋਸ਼ਿਸ਼ ਕੀਤੀ ਹੈ। ਹਾਂਜੀ, ਜਦੋਂ ਫਿਲਮਾਂ ਵਿੱਚ ਸਾਊਂਡ ਟਰੈਕ ਜੋੜਿਆ ਗਿਆ ਤਾਂ ਅਦਾਕਾਰਾਂ ਅਤੇ ਅਭਿਨੇਤਰੀਆਂ ਦੀ ਬਜਾਏ ਚੰਗੇ ਗਾਇਕਾਂ ਨੇ ਗੀਤ ਗਾਉਣੇ ਸ਼ੁਰੂ ਕਰ ਦਿੱਤੇ ਅਤੇ ਪਲੇਬੈਕ ਗਾਇਕੀ ਦੀ ਇੱਕ ਨਵੀਂ ਵਿਧਾ ਦਾ ਜਨਮ ਹੋਇਆ। ਹਾਂਜੀ, ਜਦੋਂ ਸਭ ਤੋਂ ਪਹਿਲਾਂ ਆਪਾਂ ਪੜ੍ਹਿਆ ਵੀ ਜਿਹੜੇ ਉਸ ਵੇਲੇ ਦੇ ਐਕਟਰ ਸੀਗੇ ਉਹੀ ਸਿੰਗਰ ਸੀਗੇ, ਮਤਲਬ ਆਪਣੀ ਫਿਲਮ ਦੇ ਵਿੱਚ ਉਹ ਖੁਦ ਹੀ ਗੀਤ ਗਾਉਂਦੇ ਸੀ ਅਤੇ ਖੁਦ ਹੀ ਐਕਟਿੰਗ ਕਰਦੇ ਸੀ। ਪਰ ਹੌਲੀ ਹੌਲੀ ਕੀ ਹੋਇਆ, ਟਾਈਮ ਦੇ ਨਾਲ ਨਾਲ ਜਦੋਂ ਸਾਊਂਡ ਟਰੈਕ ਜਿਹੜੇ ਜੋੜੇ ਜਾਣ ਲੱਗੇ ਫਿਲਮਾਂ ਦੇ ਵਿੱਚ, ਤਾਂ ਜਿਹੜੇ ਐਕਟਰ ਸੀਗੇ ਉਹ ਐਕਟਿੰਗ ਕਰਦੇ ਸੀਗੇ, ਪਰ ਜਿਹੜਾ ਗਾਣਾ ਸੀਗਾ ਉਹ ਜਿਹੜੇ ਚੰਗੇ ਸਿੰਗਰ ਸੀ, ਸੰਗੀਤ ਵਿੱਚ ਪੂਰੇ ਨਿਪੁੰਨ ਸੀ, ਉਹਨਾਂ ਨੂੰ ਗਾਉਣ ਦਾ ਮੌਕਾ ਮਿਲਦਾ ਸੀਗਾ ਪਰਦੇ ਦੇ ਪਿੱਛੇ ਜਿਹੜੇ ਗਾਉਂਦੇ ਸੀਗੇ। ਤਾਂ ਇਸੇ ਚੀਜ਼ ਨਾਲ ਹੀ ਜਿਹੜੀ ਪਲੇਬੈਕ ਸਿੰਗਿੰਗ ਆ ਜਾਂ ਪਲੇਬੈਕ ਗਾਇਕੀ ਆ, ਇਹਦਾ ਜਨਮ ਹੋਇਆ ਇਹ ਚੀਜ਼ ਦਾ। ਜਿਹੜਾ ਐਕਟਰ ਸੀਗਾ ਉਹ ਜਸਟ ਐਕਟਿੰਗ ਹੀ ਕਰਦਾ ਸੀਗਾ ਅਤੇ ਜਿਹੜੇ ਸਿੰਗਰ ਸੀਗੇ ਉਹ ਪਰਦੇ ਦੇ ਪਿੱਛੇ ਗਾਣਾ ਗਾਉਂਦੇ ਸੀ। ਤਾਂ ਇਹਨਾਂ ਵਿੱਚ ਜਿਹੜੇ ਕੁਝ ਮਸ਼ਹੂਰ ਜਿਹੜੇ ਸੰਗੀਤਕਾਰ ਹੋਏ ਆ ਹੈ ਨਾ ਜਾਂ ਸਿੰਗਰ ਹੋਏ ਆ, ਉਹਨਾਂ ਦੇ ਵਿੱਚ ਕੁਝ ਨਾਮ ਆ, ਜਿਨ੍ਹਾਂ ਵਿੱਚ ਅਮੀਰ ਬਾਈ ਕਰਨਾਟਕ ਹੈ, ਜ਼ੋਹਰਾ ਬਾਈ ਦੁਰਾਨੀ, ਸ਼ਮਸ਼ਾਦ ਬੇਗਮ, ਲਤਾ ਮੰਗੇਸ਼ਕਰ ਜੀ, ਗੀਤਾ ਦੱਤ, ਆਸ਼ਾ ਭੋਸਲੇ, ਮੁਹੰਮਦ ਰਫੀ, ਮੁਕੇਸ਼, ਮੰਨਾ ਡੇ, ਸੁਮਨ ਕਲਿਆਣਪੁਰ, ਸੁਰੱਈਆ, ਤਲਤ ਮਹਿਮੂਦ, CH Mahinder Kapoor, Usha Mangeshkar, Suresh Wadkar ਅਤੇ ਯੇਸੂਦਾਸ ਵਰਗੇ ਪੁਰਾਣੇ ਅਤੇ ਆਧੁਨਿਕ ਗਾਇਕਾਂ ਦੇ ਨਾਲ ਫਿਲਮ ਦਾ ਸੰਗੀਤ ਬਹੁਤ ਸੁਰੀਲਾ ਅਤੇ ਪ੍ਰਭਾਵਸ਼ਾਲੀ ਬਣ ਗਿਆ। ਇਹ ਉਹ ਨਾਮ ਹੈ ਜਿਨ੍ਹਾਂ ਨੇ ਪਲੇਬੈਕ ਸਿੰਗਿੰਗ 'ਚ ਆਪਣਾ ਨਾਮ ਬਣਾਇਆ। ਅੱਗੇ ਪੜ੍ਹਦੇ ਹਾਂ। ਸ਼ਾਸਤਰੀ ਸੰਗੀਤ ਦੀਆਂ ਰਚਨਾਵਾਂ ਗਾਇਕਾਂ ਦੇ ਗਾਇਨ ਗੁਣ ਦੇ ਆਧਾਰ 'ਤੇ ਰਚੀਆਂ ਜਾਣ ਲੱਗੀਆਂ। ਅਭਿਨੇਤਾ ਅਤੇ ਅਭਿਨੇਤਰੀਆਂ ਦੀ ਚੋਣ ਹੁਣ ਸੰਗੀਤ ਦੀਆਂ ਰੁਕਾਵਟਾਂ ਦੀ ਅਣਹੋਂਦ ਕਾਰਨ ਉੱਚ ਪੱਧਰੀ 'ਤੇ ਹੋਣ ਲੱਗੀ। ਨਤੀਜੇ ਵਜੋਂ ਅਦਾਕਾਰੀ ਅਤੇ ਗਾਇਕੀ ਦੋਵੇਂ ਸੁਤੰਤਰ ਰੂਪ ਜਾਂ ਸੁਤੰਤਰ ਤੌਰ 'ਤੇ ਵਿਕਸਿਤ ਹੋਏ। ਹੁਣ ਵੀ ਜਦੋਂ ਪਹਿਲਾਂ ਸਿਲੈਕਟ ਕਰਦੇ ਸੀ ਐਕਟਰ ਜਾਂ ਐਕਟਰਸ, ਤਾਂ ਹੁੰਦਾ ਸੀਗਾ ਵੀ ਜੋ ਸਿਲੈਕਟ ਉਹਨਾਂ ਨੇ ਕਰਨਾ ਬੰਦਾ, ਉਹ ਐਕਟਿੰਗ 'ਚ ਵੀ ਵਧੀਆ ਹੋਵੇ ਅਤੇ ਗਾਉਣ 'ਚ ਵੀ, ਸਿੰਗਿੰਗ 'ਚ ਵੀ ਵਧੀਆ ਹੋਵੇ। ਹੁਣ ਇਹ ਪ੍ਰੋਬਲਮ ਜਿਹੜੀ ਹੈ ਖਤਮ ਹੋ ਗਈ ਸੀ। ਹੁਣ ਜਿਹੜਾ ਬੰਦਾ ਇੱਕ ਅੱਛਾ ਐਕਟਰ ਸੀਗਾ, ਉਹਨੂੰ ਫਿਲਮ 'ਚ ਰੋਲ ਮਿਲ ਜਾਂਦਾ ਸੀ, ਭਾਵੇਂ ਉਹ ਇੱਕ ਵਧੀਆ ਸਿੰਗਰ ਨਾ ਹੋਵੇ, ਠੀਕ ਹੈ। ਅਤੇ ਪਰ ਜਿਹੜਾ ਇੱਕ ਵਧੀਆ ਸਿੰਗਰ ਸੀਗਾ, ਉਹਨੂੰ ਭਾਵੇਂ ਐਕਟਿੰਗ ਨਾ ਆਉਂਦੀ ਹੋਵੇ, ਪਰ ਉਹਨੂੰ ਫਿਲਮ ਦੇ ਵਿੱਚ ਗਾਉਣ ਦਾ ਜਿਹੜਾ ਮੌਕਾ ਮਿਲ ਜਾਂਦਾ ਸੀ। ਇਸ ਤਰ੍ਹਾਂ ਕਹਿੰਦੇ ਅਦਾਕਾਰੀ ਅਤੇ ਗਾਇਕੀ ਦੋਵੇਂ ਸੁਤੰਤਰ ਰੂਪ ਦੇ ਤੌਰ 'ਤੇ ਵਿਕਸਿਤ ਹੋਏ। ਵੀ ਜਿਹੜੀ ਐਕਟਿੰਗ ਆ ਉਹਦਾ ਇੱਕ ਅਲੱਗ ਜਿਹੜਾ ਰਾਹ ਬਣ ਗਿਆ, ਠੀਕ ਹੈ, ਇੱਕ ਜਿਹੜੀ ਗਾਇਕੀ ਆ ਉਹਦਾ ਇੱਕ ਅਲੱਗ ਰਾਹ ਬਣ ਗਿਆ ਅਤੇ ਹੌਲੀ ਹੌਲੀ ਇਹ ਦੋਵੇਂ ਚੀਜ਼ਾਂ ਡਿਵੈਲਪ ਹੁੰਦੀਆਂ ਗਈਆਂ। ਹਾਂਜੀ, ਅੱਗੇ ਪੜ੍ਹਦੇ ਹਾਂ। ਫਿਲਮੀ ਸੰਗੀਤ ਵਿੱਚ ਸ਼ਾਸਤਰੀ ਸੰਗੀਤ ਦਾ ਯੋਗਦਾਨ।
ਪਾਉਣ ਵਾਲੇ ਬਹੁਤ ਸਾਰੇ ਸੰਗੀਤਕਾਰ ਸਨ, ਜਿਨ੍ਹਾਂ ਦੀਆਂ ਸੰਗੀਤਕ ਰਚਨਾਵਾਂ ਸੰਗੀਤ ਵਿੱਚ ਦਿਲਾਂ ਅਤੇ ਕੰਨਾਂ ਨੂੰ ਭਾਉਂਦੀਆਂ ਹਨ। ਇਹ ਕੇਵਲ ਪੜ੍ਹੇ ਲਿਖੇ ਸਰੋਤਿਆਂ ਦੇ ਹੀ ਨਹੀਂ, ਬਲਕਿ ਆਮ ਲੋਕਾਂ ਦੇ ਮਨਾਂ 'ਤੇ ਵੀ ਛਪ ਗਿਆ। ਫਿਲਮਾਂ 'ਤੇ ਵੱਧ ਤੋਂ ਵੱਧ ਪ੍ਰਚਾਰ ਅਤੇ ਪ੍ਰਸਾਰ ਹੋਣ ਕਾਰਨ ਇਹ ਸ਼ਾਸਤਰੀ ਸੰਗੀਤ ਲੋਕਾਂ ਨੂੰ ਵੀ ਆਨੰਦਿਤ ਕਰ ਰਿਹਾ ਸੀ। ਪੰਡਿਤ ਭੀਮ ਸੇਨ ਜੋਸ਼ੀ ਵਰਗੇ ਸ਼ਾਸਤਰੀ ਸੰਗੀਤ ਦੇ ਮਹਾਨ ਵਿਦਵਾਨ, ਕਿਸ਼ੋਰੀ ਅਮੋਨਕਰ, ਵੱਡੇ ਗੁਲਾਮ ਅਲੀ ਖਾਂ, ਜਗਜੀਤ ਸਿੰਘ, ਲਕਸ਼ਮੀ ਸ਼ੰਕਰ, ਗੁਲਾਮ ਮੁਸਤਫਾ ਖਾਨ, ਡੀ.ਵੀ. ਪਲੁਸਕਰ, ਅਮੀਰ ਖਾਨ, ਬਾਲ ਗੰਧਰਵ, ਦਲੀਪ ਚੰਦਰ ਬੇਦੀ, ਮੁਸ਼ਤਾਕ ਅਲੀ ਖਾਨ, ਵਿਨਾਇਕ ਰਾਓ ਪਟਵਰਧਨ, ਹੀਰਾਬਾਈ ਬਰੋਦਕਰ ਵਰਗੇ ਗਾਇਕਾਂ ਅਤੇ ਪੰਡਿਤ ਰਵੀ ਸ਼ੰਕਰ, ਉਸਤਾਦ ਅਲੀ ਅਕਬਰ ਖਾਂ, ਪੰਡਿਤ ਹਰੀ ਪ੍ਰਸਾਦ ਚੌਰਸੀਆ, ਉਸਤਾਦ ਵਿਲਾਇਤ ਖਾਂ, ਅਬਦੁਲ ਹਲੀਮ ਜਾਫਰ, ਪੰਡਿਤ ਸ਼ਿਵ ਕੁਮਾਰ ਸ਼ਰਮਾ, ਉਸਤਾਦ ਅੱਲਾ ਰੱਖਾ ਖਾਂ, ਉਸਤਾਦ ਬਿਸਮਿੱਲਾ ਖਾਂ, ਪੰਡਿਤ ਸਮਤਾ ਪ੍ਰਸਾਦ ਵਰਗੇ ਵਾਦਕ ਫਨਕਾਰਾਂ ਦੇ ਯੋਗ ਨਾਲ ਫਿਲਮ ਸੰਗੀਤ ਦਾ ਖੇਤਰ ਹੋਰ ਵੀ ਮਜ਼ਬੂਤ ਹੋਇਆ ਹੈ ਅਤੇ ਇਹੀ ਕਾਰਨ ਹੈ ਕਿ ਅੱਜ ਦੁਨੀਆ ਭਰ ਵਿੱਚ ਇਹ ਪ੍ਰਸਿੱਧ ਹੈ। ਇਹ ਦੁਨੀਆ ਭਰ ਵਿੱਚ ਫੈਲ ਰਿਹਾ ਹੈ ਅਤੇ ਲੋਕਾਂ ਦਾ ਮਨੋਰੰਜਨ ਕਰ ਰਿਹਾ ਹੈ। ਹਾਂਜੀ, ਇਹ ਕੁਝ ਅਜਿਹੇ ਸੰਗੀਤ ਵਿਦਵਾਨਾਂ ਦੇ ਨਾਮ ਹੈ ਜਿਨ੍ਹਾਂ ਦੇ ਗਾਇਨ ਅਤੇ ਵਾਦਨ ਨਾਲ ਜਿਹੜਾ ਫਿਲਮ ਸੰਗੀਤ ਹੈ ਉਹ ਜਿਹੜਾ ਵਿਸ਼ਵ ਭਰ ਵਿੱਚ ਪ੍ਰਸਿੱਧ ਹੋਇਆ ਅਤੇ ਲੋਕਾਂ ਦਾ ਮਨੋਰੰਜਨ ਕਰ ਰਿਹਾ। ਅੱਗੇ ਪੜ੍ਹਦੇ ਹਾਂ। ਪਹਿਲੀ ਬੋਲਦੀ ਫਿਲਮ ਆਲਮ ਆਰਾ ਤੋਂ ਲੈ ਕੇ ਅੱਜ ਤੱਕ ਲੱਖਾਂ ਫਿਲਮਾਂ ਬਣ ਚੁੱਕੀਆਂ ਹਨ ਅਤੇ ਲੱਖਾਂ ਗੀਤ ਰਿਕਾਰਡ ਹੋ ਚੁੱਕੇ ਹਨ, ਜਿਨ੍ਹਾਂ ਵਿੱਚ ਸਭ ਤੋਂ ਵੱਧ ਲਤਾ ਮੰਗੇਸ਼ਕਰ ਜੀ ਦੇ ਗੀਤ ਹਨ। ਇਸ ਲਈ ਫਿਲਮ ਸੰਗੀਤ ਦੀ ਖੁਸ਼ਹਾਲੀ ਅਤੇ ਪ੍ਰਸਿੱਧੀ ਦਾ ਮੁੱਖ ਸਿਹਰਾ ਕੋਕਿਲਾ ਕੰਠੀ ਲਤਾ ਮੰਗੇਸ਼ਕਰ ਜੀ ਨੂੰ ਜਾਂਦਾ ਹੈ। ਫਿਲਮ ਸੰਗੀਤ ਵਿੱਚ ਸ਼ਾਸਤਰੀ ਸੰਗੀਤ ਦੀ ਵਰਤੋਂ ਦੀਆਂ ਅਣਗਿਣਤ ਉਦਾਹਰਨਾਂ ਹਨ। ਇਹ ਕੁਝ ਫਿਲਮਾਂ ਦੇ ਨਾਮ ਦਿੱਤੇ ਹੋਏ ਆ ਜਿਹੜੀਆਂ ਸ਼ਾਸਤਰੀ ਸੰਗੀਤ 'ਤੇ ਆਧਾਰਿਤ ਬਣੀਆਂ ਹਨ, ਜਿਵੇਂ ਪਾਕੀਜ਼ਾ, ਬਸੰਤ ਬਹਾਰ, ਤਾਨਸੇਨ, ਬੈਜੂ ਬਾਵਰਾ, ਗੂੰਜ ਉੱਠੀ ਸ਼ਹਿਨਾਈ, ਝਨਕ ਝਨਕ ਪਾਇਲ ਬਾਜੇ, ਰਾਣੀ ਰੂਪਮਤੀ, ਨਾਗਿਨ, ਨਵਰੰਗ, ਸਰਗਮ ਅਤੇ ਨਾਚੇ ਮਾਯੂਰੀ ਆਦਿ ਵਰਗੀਆਂ ਕਈ ਸ਼ਾਸਤਰੀ ਸੰਗੀਤ ਆਧਾਰਿਤ ਫਿਲਮਾਂ ਨੇ ਭਾਰਤੀ ਸੰਗੀਤ ਨੂੰ ਜਗਤ 'ਤੇ ਅਮਿੱਟ ਪ੍ਰਭਾਵ ਛੱਡਿਆ ਹੈ। ਅੱਜ ਕੱਲ੍ਹ ਦੀਆਂ ਫਿਲਮਾਂ ਵਿੱਚ ਵੀ ਸ਼ਾਸਤਰੀ ਸੰਗੀਤ ਨੂੰ ਆਧਾਰ ਬਣਾ ਕੇ ਕਈ ਗੀਤ ਰਚੇ ਜਾ ਰਹੇ ਹਨ, ਜਿਵੇਂ ਕਿ ਉਮਰਾਓ ਜਾਨ, ਦੇਵਦਾਸ, ਆਜਾ ਨੱਚ ਲੈ, ਰੌਕਸਟਾਰ ਅਤੇ ਆਸ਼ਕੀ 2 ਵਰਗੀਆਂ ਫਿਲਮਾਂ ਦੇ ਕਈ ਗੀਤ ਸ਼ਾਸਤਰੀ ਸੰਗੀਤ 'ਤੇ ਆਧਾਰਿਤ ਹਨ ਅਤੇ ਇਹਨਾਂ ਗੀਤਾਂ ਨੇ ਸਫਲਤਾ ਦੇ ਨਵੇਂ ਰਿਕਾਰਡ ਕਾਇਮ ਕੀਤੇ ਹਨ। ਹਾਂਜੀ, ਹੁਣ ਜਿਵੇਂ ਜਿਵੇਂ ਸਮਾਂ ਬਦਲਦਾ ਗਿਆ, ਉਸੇ ਤਰ੍ਹਾਂ ਸ਼ਾਸਤਰੀ ਸੰਗੀਤ ਦਾ ਵੀ ਰੁਝਾਨ ਆ ਜਿਹੜਾ ਫਿਲਮੀ ਗੀਤਾਂ ਵਿੱਚ ਹੌਲੀ ਹੌਲੀ ਘੱਟ ਹੁੰਦਾ ਗਿਆ। ਪਰ ਕਹਿੰਦੇ ਕਿ ਫਿਰ ਵੀ ਜਿਹੜੀਆਂ ਬਹੁਤ ਸਾਰੀਆਂ ਪੁਰਾਣੀਆਂ ਕੰਪੋਜੀਸ਼ਨ ਹੈ ਗੀਤਾਂ ਦੀਆਂ, ਉਹਨਾਂ ਨੂੰ ਹੀ ਮਰੋੜ ਤਰੋੜ ਕੇ ਜਾਂ ਉਹਨਾਂ 'ਚ ਥੋੜ੍ਹਾ ਬਹੁਤ ਚੇਂਜ ਕਰਕੇ ਅੱਜ ਦੇ ਜਿਹੜੇ ਸੰਗੀਤਕਾਰ ਆ ਜਾਂ ਨਿਰਦੇਸ਼ਕ ਆ, ਉਹਨਾਂ ਨੂੰ ਫਿਲਮਾਂ ਦੇ ਵਿੱਚ ਪੇਸ਼ ਕਰ ਰਹੇ ਆ। ਜਿਵੇਂ ਕੁਝ ਫਿਲਮਾਂ ਦੇ ਨਾਮ ਦਿੱਤੇ ਆ, ਜਿਵੇਂ ਉਮਰਾਓ ਜਾਨ, ਦੇਵਦਾਸ, ਇਹ ਕੁਝ ਇਹੋ ਜਿਹੀਆਂ ਫਿਲਮਾਂ ਜਿਨ੍ਹਾਂ ਦੇ ਵਿੱਚ ਜਿਹੜਾ ਸੰਗੀਤ ਆ ਜਾਂ ਜਿਹੜੇ ਗਾਣੇ ਆ ਉਹ ਸ਼ਾਸਤਰੀ ਸੰਗੀਤ 'ਤੇ ਆਧਾਰਿਤ ਹੈ।
ਹਾਂਜੀ, ਅੱਗੇ ਪੜ੍ਹਦੇ ਹਾਂ। ਅੰਤ ਆਧੁਨਿਕ ਯੁੱਗ ਵਿੱਚ ਸਮਾਜ ਆਪਣੇ ਲੋਕ ਸੰਗੀਤ ਅਤੇ ਸ਼ਾਸਤਰੀ ਸੰਗੀਤ ਦੇ ਮੂਲ ਰੂਪ ਨੂੰ ਭੁੱਲਦਾ ਜਾ ਰਿਹਾ ਹੈ। ਅੱਜ ਦੇ ਸਮੇਂ ਵਿੱਚ ਪੱਛਮੀ ਸੰਗੀਤ ਫਿਲਮੀ ਸੰਗੀਤ 'ਤੇ ਬਹੁਤ ਜ਼ਿਆਦਾ ਹਾਵੀ ਹੋ ਰਿਹਾ ਹੈ, ਪਰ ਕਿਤੇ ਨਾ ਕਿਤੇ ਚੰਗੇ ਸੰਗੀਤਕਾਰ ਅਤੇ ਨਿਰਦੇਸ਼ਕ ਅੱਜ ਵੀ ਫਿਲਮਾਂ ਵਿੱਚ ਚੰਗਾ ਸੰਗੀਤ ਦੇਣ ਦੀ ਕੋਸ਼ਿਸ਼ ਕਰ ਰਹੇ ਹਨ। ਹਾਂਜੀ, ਹੁਣ ਜਿਵੇਂ ਜਿਵੇਂ ਡਿਵੈਲਪਮੈਂਟ ਹੋਈ ਜਾਂਦੀ ਹੈ, ਸਮਾਂ ਅੱਗੇ ਵੱਧਦਾ ਜਾ ਰਿਹਾ, ਤੁਹਾਨੂੰ ਪਤਾ ਹੀ ਹੈ ਕਿ ਅੱਜ ਦੇ ਸਮੇਂ ਵਿੱਚ ਜਿਹੜਾ ਸ਼ਾਸਤਰੀ ਸੰਗੀਤ ਹੈ ਉਹ ਬਹੁਤ ਮਤਲਬ ਘੱਟ ਰਿਹਾ ਫਿਲਮਾਂ ਦੇ ਵਿੱਚੋਂ। ਫਿਲਮਾਂ ਦੇ ਵਿੱਚ ਜਿਹੜੇ ਗਾਣੇ ਹੁਣ ਦਿਖਾਏ ਜਾ ਰਹੇ ਆ, ਉਹਨਾਂ ਵਿੱਚ ਜਿਹੜਾ ਸੰਗੀਤ ਆ ਉਹ ਜ਼ਿਆਦਾਤਰ ਪੱਛਮੀ ਸੰਗੀਤ ਤੋਂ ਇੰਸਪਾਇਰਡ ਹੋ ਕੇ ਹੀ ਉਹ ਜਿਹੜੇ ਗਾਣੇ ਤਿਆਰ ਕੀਤੇ ਜਾ ਰਹੇ ਆ, ਜਾਂ ਜਿਹੜੀਆਂ ਪੁਰਾਣੀਆਂ ਜਿਹੜੇ ਆਪਣੇ ਫੇਮਸ ਜਿਹੜੇ ਐਵਰਗਰੀਨ Song ਰਹੇ ਆ, ਉਹਨਾਂ ਨੂੰ ਹੀ ਰੀਕ੍ਰੀਏਟਡ ਕਰ ਕਰਕੇ ਫਿਲਮਾਂ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਅਤੇ ਪਰ ਕਿਤੇ ਨਾ ਕਿਤੇ ਕੁਝ ਜਿਹੜੇ ਚੰਗੇ ਸੰਗੀਤਕਾਰ ਆ ਜਾਂ ਨਿਰਦੇਸ਼ਕ ਆ, ਉਹ ਅੱਜ ਵੀ ਇਹ ਕੋਸ਼ਿਸ਼ਾਂ ਕਰ ਰਹੇ ਆ। ਜਿਵੇਂ ਪਿੱਛੇ ਜਿਹੇ ਇੱਕ ਵੈਬ ਸੀਰੀਜ਼ ਆਈ ਸੀ, ਬੰਦਿਸ਼ ਬੈਂਡਿਟਸ ਹੋ ਗਿਆ ਜਾਂ ਤਾਨਸੇਨ ਕਾ ਤਾਨਪੁਰਾ ਵਰਗੀਆਂ ਜਿਹੜੀਆਂ ਫਿਲਮ ਜਾਂ ਵੈਬ ਸੀਰੀਜ਼ ਇਹੋ ਜਿਹੀਆਂ ਤਿਆਰ ਕਰ ਰਹੇ ਜਿਹੜੇ ਕਿ ਸ਼ਾਸਤਰੀ ਸੰਗੀਤ ਨਾਲ ਰਿਲੇਟਡ ਨੇ। ਤਾਂ ਕਿਤੇ ਨਾ ਕਿਤੇ ਇਹ ਕੋਸ਼ਿਸ਼ ਵੀ ਚੱਲ ਰਹੀ ਹੈ ਕਿ ਸ਼ਾਸਤਰੀ ਸੰਗੀਤ ਨੂੰ ਚੰਗਾ ਫਿਲਮਾਂ ਦੇ ਵਿੱਚ ਚੰਗਾ ਸੰਗੀਤ ਦੇ ਕੇ ਉਹਨਾਂ ਨੂੰ ਲੋਕਾਂ ਸਾਹਮਣੇ ਪੇਸ਼ ਵੀ ਕੀਤਾ ਜਾ ਰਿਹਾ। ਅੱਗੇ ਪੜ੍ਹਦੇ ਹਾਂ। ਕੁਝ ਕੁਝ ਫਿਲਮਾਂ ਵਿੱਚ ਅੱਜ ਵੀ ਪਹਿਲਾਂ ਫਿਲਮਾਂ ਵਿੱਚ ਵਰਤੇ ਗਏ ਸ਼ਾਸਤਰੀ ਸੰਗੀਤ ਗੀਤਾਂ ਨੂੰ ਨਵੇਂ ਸਮੇਂ ਦੇ ਸੰਗੀਤ ਨਾਲ ਮਿਲਾ ਕੇ ਲੋਕਾਂ ਸਾਹਮਣੇ ਪੇਸ਼ ਕੀਤਾ ਜਾ ਰਿਹਾ ਹੈ। ਹਾਂਜੀ, ਬਿਲਕੁਲ। ਅਤੇ ਇਸ ਤਰ੍ਹਾਂ ਉਪਰੋਕਤ ਚਰਚਾ ਤੋਂ ਅਸੀਂ ਕਹਿ ਸਕਦੇ ਹਾਂ ਕਿ ਸ਼ਾਸਤਰੀ ਸੰਗੀਤ ਦਾ ਫਿਲਮ ਜਗਤ ਵਿੱਚ ਇੱਕ ਮਹੱਤਵਪੂਰਨ ਰੋਲ ਰਿਹਾ। ਸੋ ਦੋਸਤੋ, ਇਹ ਸੀ ਆਪਣਾ ਅੱਜ ਦਾ Topic, ਫਿਲਮ ਸੰਗੀਤ ਵਿੱਚ ਸ਼ਾਸਤਰੀ ਸੰਗੀਤ ਦਾ ਯੋਗਦਾਨ। ਅਤੇ ਇੱਦਾਂ ਦੀਆਂ ਹੀ ਹੋਰ ਵੀਡੀਓਜ਼ ਲਈ ਚੈਨਲ ਨਾਲ ਜ਼ਰੂਰ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਜਦੋਂ ਵੀ ਮੈਂ ਵੀਡੀਓ ਅਪਲੋਡ ਕਰਾਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਉਹਦਾ ਨੋਟੀਫਿਕੇਸ਼ਨ ਪਹੁੰਚੇ। ਅਤੇ ਇਸ ਵੀਡੀਓ ਨੂੰ ਆਪਣੇ ਸਾਥੀ ਦੋਸਤਾਂ ਨਾਲ ਜ਼ਰੂਰ ਸਾਂਝਾ ਕਰੋ, ਕਿਉਂਕਿ ਜਿਹੜਾ ਇਹ Topic ਹੈ ਇਹ ਕਿਤਾਬ ਦੇ ਵਿੱਚ ਹੈ ਨਹੀਂ ਗਾ ਵੀ ਜੇ ਤੁਸੀਂ ਕਿਤੋਂ ਵੀ ਪੜ੍ਹ ਲਓ, ਹੈ ਨਾ। ਅਤੇ ਥੋੜ੍ਹਾ ਮਿਹਨਤ ਨਾਲ ਇਹ Topic ਨੂੰ ਤਿਆਰ ਕੀਤਾ ਅਤੇ ਇਸ ਨੂੰ ਆਪਣੇ ਜਿਹੜੇ ਸਾਥੀ ਦੋਸਤ ਹੈ ਉਹਨਾਂ ਨਾਲ ਜ਼ਰੂਰ ਸਾਂਝਾ ਕਰੋ ਤਾਂ ਜੋ ਉਹ ਵੀ ਇਸ ਨੂੰ ਪੜ੍ਹਨ ਅਤੇ ਅੱਗੇ ਸ਼ੇਅਰ ਕਰਨ। ਅਤੇ ਚੰਗਾ ਲੱਗੇ ਤਾਂ ਵੀਡੀਓ ਨੂੰ Like, ਕਮੈਂਟ, ਸ਼ੇਅਰ ਜ਼ਰੂਰ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।